ਪਾਤੜਾਂ ਦੇ ਨਜ਼ਦੀਕੀ ਪਿੰਡ ਦਤਾਲ ਵਿਖੇ ਇੱਕ ਨੌਜਵਾਨ ਦੀ ਫੇਰ ਹੋਈ ਨਸ਼ੇ ਨਾਲ ਮੌਤ। ਜਿੱਥੇ ਪਿੰਡ ਵਿੱਚ ਸੋਗ ਦਾ ਲਹਿਰ ਦੇਖਣ ਨੂੰ ਮਿਲ ਰਹੀ ਹੈ, ਉੱਥੇ ਘਰ ਪਰਿਵਾਰ ਦਾ ਵੀ ਇੱਕ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਪਿੰਡ ਵਾਸੀਆਂ ਨੇ ਵੀ ਇਸ ਵਕਤ ਪ੍ਰਣ ਕੀਤਾ ਹੈ ਕਿ ਜਿੱਥੇ ਨਸ਼ਾ ਤਸਕਰਾਂ ਨੂੰ ਨੱਥ ਪਾਈ ਜਾਵੇ ਸਰਕਾਰ ਵੱਲੋਂ, ਉੱਥੇ ਪਿੰਡ ਵਿੱਚ ਵੀ ਨਸ਼ਾ ਅ, ਵਾਲੇ ਜਿਹੜੇ ਕਿ ਸੌਦਾਗਰ ਨੇ, ਉਹਨਾਂ ਨੂੰ ਕਿਸੇ ਨੂੰ ਵੜਨ ਨਹੀਂ ਦਿੱਤਾ ਜਾਵੇਗਾ। ਪਿੰਡ ਦੇ ਵਿੱਚ ਮੌਜੂਦਾ ਇਸ ਵਕਤ ਜਿਹੜੇ ਕਿ ਹਾਲਾਤ ਤੁਹਾਨੂੰ ਦਿਖਾਵਾਂਗੇ, ਅਸੀਂ ਗੱਲਬਾਤ ਵੀ ਕਰਾਂਗੇ ਕਿਸ ਤਰ੍ਹਾਂ ਜਿਹੜਾ ਪਿੰਡ ਦੇ ਵਿੱਚ ਮਾਯੂਸੀ ਛਾਈ ਹੋਈ ਆ, ਘਰ ਪਰਿਵਾਰ ਦੇ ਵਿੱਚ ਵੀ ਆ, ਔਰ ਜਿਹੜੇ ਬੱਚੇ ਦੀ ਮਾਂ ਹੈ ਉਹ ਵੀ ਇੱਕ ਬੋਲ ਨਹੀਂ ਸਕਦੀ ਕਿਉਂਕਿ ਉਹਦਾ ਵੀ ਇੱਕ ਅਹ, ਕਿਸ ਤਰ੍ਹਾਂ ਦੇ ਹਾਲਾਤ ਹੈ, ਘਰ ਦੇ ਹਾਲਾਤ ਹੈ। ਔਰ ਪਿੰਡ ਦੇ ਵਿੱਚ ਜਿੱਥੇ ਹੁਣ ਨਸ਼ਾ ਤਸਕਰਾਂ ਖਿਲਾਫ ਪਿੰਡ ਨੇ ਇੱਕ ਮੁਹਿੰਮ ਵਿੱਢੀ ਆ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਊਗਾ, ਪਿੰਡ ਵਿੱਚ ਨਹੀਂ ਵੜਨ ਦਿੱਤਾ ਜਾਊਗਾ। ਅਸੀਂ ਗੱਲ ਕਰਦੇ ਹਾਂ ਜਿਹੜੀ ਕਿ ਪਿੰਡ ਦੇ ਵਿੱਚ ਇਸ ਵਕਤ ਇਕੱਠ ਦੇ ਵਿੱਚ ਕੀ ਕਿਸ ਤਰ੍ਹਾਂ ਦਾ ਜਿਹੜਾ ਕਿ ਉਹਨਾਂ ਦਾ ਕਹਿਣਾ ਹੈ।
ਬੱਚਾ ਨੌਜਵਾਨ ਸੀ, ਉਹਦਾ ਸਾਨੂੰ ਕੋਈ ਪਤਾ ਨਹੀਂ ਲੱਗਿਆ। ਅਸੀਂ ਚੰਗਾ ਭਲਾ ਘਰੋਂ ਗਿਆ, ਬਾਹਰੋਂ ਤਾਂ ਇਹਨਾਂ ਨੂੰ ਇਹੀ ਪਤਾ ਲੱਗਿਆ ਵੀ ਮੁੰਡਾ ਪੂਰਾ ਹੋ ਗਿਆ। ਇਹ ਨਸ਼ਿਆਂ ਤੋਂ ਸਾਨੂੰ ਛੁਟਕਾਰਾ ਮਿਲ ਜੇ। ਇਹ ਨਸ਼ੇ ਸਾਡੇ ਬੱਚੇ ਨੌਜਵਾਨ ਜਿਹੜੀ ਪੀੜ੍ਹੀ ਆ ਅੱਗੇ ਆਉਣ ਵਾਲੀ, ਇਹਨਾਂ ਨੂੰ ਚੰਗਾ ਛੁਟਕਾਰਾ ਮਿਲੇ। ਇਹ ਅਸੀਂ ਤਾਂ ਇਹੀ ਕਹਿ ਰਹੇ ਵੀ ਸਾਡੇ ਪਿੰਡਾਂ ਦੇ ਵਿੱਚ ਜੋ ਨਸ਼ਾ ਇਹ ਖਤਮ ਹੋਣਾ ਚਾਹੀਦਾ। ਇਹ ਸਰਕਾਰਾਂ ਨੇ ਨਸ਼ੇ ਛੱਡੇ ਨੇ, ਸਾਡੇ ਵਾਸਤੇ ਬਹੁਤ ਬਹੁਤ ਗਲਤ ਕੰਮ ਹੋ ਗਿਆ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਬੱਚਿਆਂ ਨੂੰ ਇਹ ਅੱਗੇ ਵਾਸਤੇ ਵਧੀਆ ਨਸ਼ੇ ਛੱਡੇ ਜਾਣ, ਬੱਚੇ ਆਪਣੀ ਪੀੜ੍ਹੀ 'ਤੇ ਸਹੀ ਹੋਣ। ਪਰ ਇਹ ਸਰਕਾਰਾਂ ਨੇ ਸਾਡੇ ਬੱਚਿਆਂ ਦਾ ਨਾਸ ਕਰਤਾ, ਦੂਜਾ ਹੇਲਾ ਹੋ ਗਿਆ।
ਦੂਜਾ ਹੇਲਾ ਹੋ ਗਿਆ।
ਬੱਚੇ ਨੌਜਵਾਨ ਪੂਰੇ ਹੋ ਗਏ ਸਾਡੇ ਪਿੰਡ ਦੇ ਵਿੱਚ। ਨਸ਼ਾ ਵਿਕਦਾ, ਨ ਰਾਤ ਨੂੰ ਨਸ਼ਾ ਦੇ ਕੇ ਜਾਂਦੇ ਨੇ, ਬੱਚਿਆਂ ਦਾ ਸਾਨੂੰ ਕੋਈ ਪਤਾ ਨਹੀਂ ਲੱਗਦਾ।
ਸਾਡੀ ਨਵੀਂ ਪੀੜ੍ਹੀ
ਨਵੀਂ ਪੀੜ੍ਹੀ ਖਤਮ ਹੋਣ ਲੱਗ ਰਹੀ ਆ। ਅਸੀਂ ਤਾਂ ਇਹੀ ਬੇਨਤੀ ਕਰ ਰਹੇ ਵੀ ਸਾਡੀ ਨਵੀਂ ਪੀੜ੍ਹੀ ਬਚ ਜੇ। ਇਹ ਸਰਕਾਰ ਨੇ ਸਾਡਾ ਨਾਸ ਕਰਤਾ, ਇਹ ਸਰਕਾਰ ਨੇ ਸਾਡੇ ਪੱਲੇ ਕੁਛ ਨਹੀਂ ਛੱਡਿਆ। ਜਿਹੜਾ ਅੱਜ ਗਰੀਬ ਦਾ ਬੱਚਾ ਪੂਰਾ ਹੋ ਗਿਆ, ਉਹ ਕਦੋਂ ਕਦੋਂ ਇਹਨੂੰ ਸੰਜੋਗ ਦਊਗਾ, ਕੀ ਬਣੂਗਾ? ਕੁਛ ਵੀ ਨਹੀਂ ਬਣ ਸਕਦਾ। ਤਾਂ
ਹਾਂਜੀ, ਕੀ ਨਾਂ ਸੀ ਤੁਹਾਡਾ ਔਰ ਕੀ ਗੱਲਬਾਤ ਹੋਈ ਸੀ ਜਿਹੜਾ ਤੁਹਾਡਾ ਨੌਜਵਾਨ ਬੇਟਾ ਡੈਥ ਹੋਈ ਜੀ?
ਮੇਰੇ ਬੇਟਾ ਮੇਰੇ ਨਾਲ ਪਨੀਰ ਪੱਟਣ ਜਾਂਦਾ ਸੀ ਜੀ, ਅਤੇ ਉਹ ਮੁੰਡਾ ਸਾਡੇ ਪਿੰਡ ਦਾ ਕੋਈ ਆਇਆ, ਉਹਨਾਂ ਨੂੰ ਲੈ ਗਿਆ ਮੇਰੇ ਲੜਕੇ ਨੂੰ। ਉਹ ਇੰਨਾ ਨਹੀਂ ਪਤਾ ਜੀ ਕਿੱਥੋਂ ਚਿੱਟਾ ਲਿਆਏ ਨੇ ਜਾਂ ਟੀਕਾ ਲਿਆਏ ਨੇ। ਬਾਈ ਸਾਲ ਦਾ ਮੇਰਾ ਪੁੱਤਰ ਸੀ ਅਤੇ ਜਿਹੜਾ ਇਹ ਹਾਦਸਾ ਵਾਪਰ ਗਿਆ ਮੇਰੇ ਪਿੰਡ ਦਤਾਲ ਵਿੱਚ। ਅਤੇ ਬਾਕੀ ਦਾ ਜੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰਾ ਬੱਚਾ ਤਾਂ ਚਲਾ ਗਿਆ ਅਤੇ ਅੱਗੇ ਮਤਲਬ ਕਿ ਨਸ਼ੇ ਦੀ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ ਹੈ ਜੀ।
ਇਹ ਪਿੰਡ 'ਚੋਂ ਹੀ ਨਸ਼ਾ ਵਿਕਦਾ ਹੈ ਜਾਂ ਲਿਆਉਂਦੇ ਆ ਇਹ ਜਿਹੜੇ ਪੀਂਦੇ ਆ ਔਰ ਜਾਂ ਕਿਤੇ ਬਾਹਰੋਂ ਆਉਂਦਾ ਹੈ?
ਇਹ ਮੈਨੂੰ ਪਤਾ ਨਹੀਂ ਜੀ, ਇੰਨਾ ਹੀ ਪਤਾ ਲੱਗਿਆ ਵੀ ਮੇਰੇ ਕੋਲ ਮੇਰਾ ਬੱਚਾ ਕਹਿੰਦਾ ਮੈਂ ਡੈਡੀ ਹੁਣੀ ਆਇਆ, ਉਹ ਮੁੰਡਾ ਲੈ ਕੇ ਚਲਾ ਗਿਆ ਅਤੇ ਮੈਨੂੰ ਤਾਂ ਪੰਦਰਾਂ ਵੀਹ ਮਿੰਟਾਂ ਵਿੱਚ ਹੀ ਪਤਾ ਲ- ਲੱਗ ਚੁੱਕਿਆ ਵੀ ਐਂ ਕਰਕੇ ਤੇਰੇ ਬੱਚੇ ਨੂੰ ਮਤਲਬ ਕਿ ਜ਼ਿਆਦਾ ਸੀਰੀਅਸ ਹਾਲਤ ਖਰਾਬ ਹੈ।
ਕੀ ਟੀਕਾ ਲਾਇਆ ਸੀ, ਕੀ ਲਾਇਆ?
ਟੀਕਾ ਡਾਕਟਰ ਸਾਹਿਬਾਂ ਨੇ ਟੀਕਾ ਹੀ ਦੱਸਿਆ ਜੀ।
ਕੀ ਮੰਗ ਕਰਦੇ ਸੀ ਸਰਕਾਰ?
ਮੈਂ ਤਾਂ ਮੰਗ ਕੀ ਕਰਨੀ ਹੈ ਜੀ, ਮੈਂ ਗਰੀਬ ਬੰਦਾ, ਮੈਨੂੰ ਤਾਂ ਕੁਛ ਨਹੀਂ ਕਹਿ ਸਕਦਾ ਜੀ। ਮੈਂ ਤਾਂ ਬਿਲਕੁਲ ਉਲਝਿਆ ਬੈਠਿਆ ਜੀ। ਬਸ ਬੰਦ, ਨਸ਼ਾ ਬੰਦ ਹੋਣਾ ਚਾਹੀਦਾ ਜੀ ਬਿਲਕੁਲ ਮੇਰੇ ਪਿੰਡ ਦੇ ਵਿੱਚ। ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੀ। ਮੇਰੇ ਅੱਗੇ ਜਿਹੜੇ ਬੱਚੇ ਨੇ, ਅੱਗੇ ਉਹ ਬੱਚਿਆਂ ਦਾ ਸੁਧਾਰ ਹੋ ਜੇ। ਮੈਂ ਤਾਂ ਪਿੰਡ ਦੀ ਇਹੀ ਮੰਗ ਸੋਚਦਾ ਜੀ।
ਅਸੀਂ ਜਿਹੜੀ ਕਿ ਬੱਚੇ ਦੀ ਮਾਤਾ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਪਿੰਡ ਦੇ ਵਿੱਚ ਵੀ ਸੋਗ ਦਾ ਮਾਹੌਲ ਔਰ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਘਰ ਪਰਿਵਾਰ ਦੇ ਵਿੱਚ ਜਿਹੜਾ ਕਹਿਰ ਟੁੱਟਿਆ ਹੈ। ਹਾਂਜੀ,
ਬੋਲ, ਛੱਡ ਦੇ,
ਹਾਏ ਮੈਂ ਦਾਦੀ ਬੋਲਿਆ ਨਹੀਂ ਜਾਂਦਾ ਮੇਰੇ ਤੋਂ ਤਾਂ।
ਫੜ ਤਾਂ ਸਹੀ ਬੋਲਿਆ ਵਾਂਗੂ ਫੜ।
ਹਾਏ ਹਾਏ ਤੋ ਬੋਲਿਆ ਨਹੀਂ ਜਾਂਦਾ, ਮੈਂ ਕੀ ਕਰਾਂ? ਹੈਲੋ, ਨਹੀਂ ਚਾਚੀ, ਬੋਲਿਆ ਨਹੀਂ ਜਾਂਦਾ ਮੇਰੇ ਤੋਂ ਤਾਂ। ਮੈਨੂੰ ਬਟਿਆਲੋ ਤੇ ਮੈਨੂੰ ਪਟਿਆਲਾ ਦਾ।
ਅਸੀਂ ਇਸ ਵਕਤ ਪਹੁੰਚੇ ਹਾਂ ਪਿੰਡ ਦਤਾਲ ਵਿਖੇ, ਜਿੱਥੇ ਕਿ ਇਹ ਪਿੰਡ ਵਾਸੀਆਂ ਦਾ ਦੱਸਣਾ ਹੈ ਕਿ ਇੱਕ ਨੌਜਵਾਨ ਲੜਕਾ ਜਿਹੜਾ ਕਿ ਅ, ਚਿੱਟੇ ਦੀ ਭੇਟ ਚੜ੍ਹ ਗਿਆ ਹੈ। ਟੀਕਾ ਕਹਿੰਦੇ ਲੱਗਿਆ ਲਗਾਇਆ ਸੀ ਉਹਦੇ ਵਿੱਚ, ਔਰ ਅੱਜ ਇਹਨਾਂ ਨੇ ਕੋਈ ਹੋਰ ਵੀ ਅ, ਇਕੱਠ ਕਰਕੇ ਇਹਨਾਂ ਨੇ ਇੱਕ ਪ੍ਰਣ ਕੀਤਾ ਹੈ ਕਿ ਅਸੀਂ ਪਿੰਡ ਦੇ ਵਿੱਚ ਜਿਹੜਾ ਕਿ ਨਸ਼ਾ ਨਹੀਂ ਰਹਿਣ ਦੇਣਾ, ਕਮੇਟੀ ਬਣਾਈ ਆ। ਅਸੀਂ ਉਹ ਵੀ ਗੱਲ ਕਰਾਂਗੇ ਇਹਨਾਂ ਨਾਲ, ਕਿਸ ਤਰ੍ਹਾਂ ਦਾ ਇਹਨਾਂ ਦਾ ਜਿਹੜਾ ਪਿੰਡ ਦੇ ਵਿੱਚ ਅੱਜ ਮਾਹੌਲ ਬਾਰੇ ਸਿਰਜਣ ਦੀ ਇਹਨਾਂ ਨੇ ਇੱਕ ਅ, ਸ਼ੁਰੂਆਤ ਕੀਤੀ ਆ, ਕਿਉਂਕਿ ਇਹ ਅ, ਜਿਹੜੇ ਕਿ ਨੌਜਵਾਨ ਪੀੜ੍ਹੀ ਆ ਉਹ ਇਸ ਤਰ੍ਹਾਂ ਦੀ ਲੱਤ ਦੇ ਵਿੱਚ ਲੱਗਦੀ ਹੈ ਜਿਹੜੀ, ਉਹਦੇ ਵਾਸਤੇ ਇੱਕ ਅ, ਨੌਜਵਾਨ ਜਿਸ ਅ, ਮਾਂ ਪਿਓ ਦਾ ਬੱਚਾ ਚਲੇ ਜਾਂਦਾ ਹੈ ਘਰੋਂ ਇਸ ਤਰ੍ਹਾਂ, ਉਹਦੇ ਵ- ਉਸ ਦੇ ਉਸੇ 'ਤੇ ਹੀ ਬੀਤਦੀ ਆ, ਕਿਸ ਤਰ੍ਹਾਂ ਦੇ ਉਹਨਾਂ ਦੇ ਘਰ ਦੇ ਹਾਲਾਤ ਬਣ ਜਾਂਦੇ ਨੇ। ਅਸੀਂ ਗੱਲ ਕਰਦੇ ਹਾਂ, ਤੁਸੀਂ ਪੰਚਾਇਤ ਮੈਂਬਰ ਹੋ ਇੱਥੇ ਪਿੰਡ ਦੇ ਵਿੱਚ, ਕਿਸ ਤਰ੍ਹਾਂ ਇਹ ਜਿਹੜਾ ਨੌਜਵਾਨ ਲੜਕਾ ਸੀ, ਕੀ ਗੱਲਬਾਤ ਹੋਈ ਆ ਔਰ ਅੱਜ ਜਿਹੜੀ ਤੁਹਾਡੀ ਕਮੇਟੀ ਦਾ ਕੀ ਸਟੈਂਡ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਇਸ ਤਰ੍ਹਾਂ ਹੈ ਜੀ, ਜਦੋਂ ਪੁਲਿਸ ਅਤੇ ਪ੍ਰਸ਼ਾਸਨ ਇੱਕ ਤਰਫੀ ਹੋ ਜੇ ਤਾਂ ਇਹ ਸਾਰਾ ਕੰਮ ਹੱਲ ਇੱਕ ਪੰਜ ਮਿੰਟ 'ਚ ਹੋ ਸਕਦਾ ਹੈ, ਜਦ ਕਿ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਅਸੀਂ ਜਿੰਨੀਆਂ ਵੀ ਪੰਚਾਇਤਾਂ ਨੇ, ਸਾਰੀਆਂ ਪੰਚਾਇਤਾਂ ਰੌਲਾ ਪਾਏ ਖੜ੍ਹ ਗਈਆਂ ਨੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹ ਸਾਨੂੰ ਆਪ ਨੂੰ ਸਟੈਂਡ ਲੈਣਾ ਪਏਗਾ। ਪੰਚਾਇਤ ਕਰਨੀ, ਅਸੀਂ ਆਪ ਕਮੇਟੀ ਕੀਤੀ ਹੈ ਵੀ ਅਸੀਂ ਤਸਕਰ ਨੂੰ ਇੱਥੇ ਵੜਨ ਨਹੀਂ ਦੇਵਾਂਗੇ। ਪਰ ਗੱਲ ਇਹ ਹੈ ਵੀ ਜੇ ਕੋਈ ਉਹ ਤਸਕਰ ਦੀ ਕੋਈ ਉਹਦੀ ਮੁਖਬਰੀ ਕਰਦਾ ਤਾਂ ਕੋਈ ਨਾ ਕੋਈ ਸੀ I D ਕਰਦਾ, ਕਹਿੰਦਾ ਵੀ ਉਹ ਬੰਦੇ ਨੂੰ ਹੀ ਮਾਰ ਦਿੰਦੇ ਆ, ਵੀ ਜਿਹੜੇ ਦੀ ਤਸਕਰੀ ਕਰਦੇ ਉਹ ਬੰਦੇ ਨੂੰ ਮਾਰ ਦਿੰਦੇ ਆ। ਵੀ ਅਸੀਂ ਇੱਥੋਂ ਤੱਕ ਉਲਝੇ ਆ ਕਿ ਪੁਲਿਸ ਨੂੰ ਸਾਰਾ ਪਤਾ ਹੁੰਦਾ ਵੀ ਕਿਹੜਾ ਬੰਦਾ ਵੇਚ ਰਿਹਾ, ਕਿਹੜਾ ਨਹੀਂ ਵੇਚ ਰਿਹਾ। ਪ੍ਰਸ਼ਾਸਨ ਨੂੰ, ਪੁਲਿਸ ਨੂੰ ਸਾਰਿਆਂ ਨੂੰ ਪਤਾ ਹੁੰਦਾ। ਸਾਡੇ ਵਰਗੇ ਜਿਹੜੇ ਨੇ, ਅਸੀਂ ਤਾਂ ਦਿਹਾੜੀ ਮਿਹਨਤ ਕਰਨ ਵਾਲੇ ਬੰਦੇ ਆ, ਸਾਨੂੰ ਕੀ ਪਤਾ ਕਿੱਥੋਂ ਚਿੱਟਾ ਆਉਂਦਾ, ਕੌਣ ਲਿਆਂਦਾ, ਕੌਣ ਨਹੀਂ ਲਿਆਂਦਾ। ਸਾਡੇ ਤਾਂ ਬੱਚੇ ਜਦੋਂ ਪਿੱਛੇ ਜਾਂਦੇ ਨੇ, ਜਦੋਂ ਕੋਈ ਇਹੋ ਜਿਹਾ ਹਸਤਾ ਹੋ ਜਾਂਦਾ, ਸਾਨੂੰ ਉਦੋਂ ਹੁੰਦਾ ਯਾਰ ਸਾਡੇ ਨਾਲ ਕੀ ਬਣ ਗਿਆ। ਇਹ ਸਾਡੇ ਸਾਰੇ ਨਗਰ, ਸਾਰੇ ਪੰਜਾਬ ਨਾਲ ਹੀ ਬਣਿਆ। ਇਕੱਲਾ ਬੱਚਾ ਕਿ ਸਾਡਾ ਇੱਕ ਹੰਸਾ ਸਿੰਘ ਤਾਂ ਨਹੀਂ ਗਿਆ, ਸਾਰਿਆਂ ਦਾ ਹੀ ਗਿਆ ਇਹ ਬੱਚਾ।
ਬੜੀ ਆਸਾਨੀ ਨਾਲ ਮਿਲਣਾ।
ਕੀ ਲੱਗਦਾ ਕੀ ਲੱਗਦਾ ਤੁਹਾਨੂੰ ਇਹ ਪਰਿਵਾਰ ਦੇ ਵਿੱਚ ਕਿੰਨੇ ਜੀ ਸੀ ਔਰ ਕੌਣ ਕੌਣ ਸੀ, ਕਿੰਨੇ ਭੈਣ ਭਰਾ ਸੀਗੇ ਇਹ ਜਿਹੜਾ ਨੌਜਵਾਨ ਮੁੰਡਾ?
ਇਹ ਦੋ ਭਰਾ ਸੀ ਜੀ ਅਤੇ ਦਿਹਾੜੀ ਮਿਹਨਤ ਕਰਨ ਵਾਲੇ ਬੱਚੇ ਉਹ ਸੀ, ਸਾਰੇ ਜੀ ਸੀ ਇਹ, ਅਤੇ ਉਹ ਇਹੋ ਜਿਹੀ ਗਲਤ ਲਾਈਨ 'ਤੇ ਲਾ ਤਾ ਬੱਚਿਆਂ ਨੇ, ਕਿਉਂਕਿ ਬੱਚੇ ਨੂੰ ਬੱਚੇ ਪੱਟ ਲੈਂਦੇ ਨੇ।
ਤੇ ਉਹ ਜਵਾਕ ਇਹੋ ਜਿਹਾ ਸੀ, ਨਾ ਕਿਸੇ ਨੂੰ ਮਾੜਾ ਕਹਿੰਦਾ ਸੀ, ਨਾ ਕਿਸੇ ਨੂੰ ਚੰਗਾ ਕਹਿੰਦਾ ਸੀ। ਹੋਰ ਜਵਾਕਾਂ ਦੇ ਕਿਤੇ ਨਾ ਇਹ ਵਿਚਾਰੇ ਨੇ ਕਦੇ ਚੋਰੀ ਨਹੀਂ ਕੀਤੀ, ਕਿਤੇ ਕਿਸੇ ਅੱਗੇ ਬੋਲਿਆ ਨਹੀਂ ਸੀਗਾ, ਮਾੜਾ ਚੰਗਾ ਨਹੀਂ ਸੀ ਬੋਲਦਾ ਹੈਗਾ। ਬੱਚਾ ਬਹੁਤ ਵਧੀਆ ਸੀ ਉਹ, ਪਰ ਐਸੀ ਗਲਤ ਲਾਈਨ 'ਤੇ ਲਾਤਾ ਅਤੇ ਪਰਮਾਤਮਾ ਨੇ ਸਾਡੇ ਕੋਲ ਦੂਰ ਕਰਤਾ। ਸਾਨੂੰ ਬਹੁਤ ਜ਼ਿਆਦਾ ਵੱਡਾ ਦੁੱਖ ਹੈ। ਨੌਜਵਾਨੀ ਖਤਮ ਹੋ ਰਹੀ ਹੈ ਸਾਡੀ। ਜਦੋਂ ਜਨਮੀ ਰੇਸ਼ ਨਹੀਂ ਖਤਮ ਹੋ ਗਈ, ਅਸੀਂ ਸਰਕਾਰਾਂ ਨੂੰ ਅਤੇ ਪ੍ਰਸ਼ਾਸਨ ਨੂੰ ਕੀ ਕਰਾਂਗੇ? ਸਾਡੀ ਜਨਰੇਸ਼ਨ ਹੀ ਖਤਮ ਹੋਣ ਲੱਗ ਰਹੀ ਹੈ। ਸਾਨੂੰ ਤਾਂ ਅਗਲੇ ਬੱਚਿਆਂ ਦਾ ਫਿਕਰ ਹੋ ਰਿਹਾ, ਸਾਡੇ ਬੱਚੇ ਨਹੀਂ ਪੈਦਾ ਹੋਣੇ ਹੈਗੇ, ਅਸੀਂ ਕਿੱਧਰ ਜਾਵਾਂਗੇ? ਸਾਡੀ ਤਾਂ ਪੰਜਾਬੀ ਦੇ ਮਗਰ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਪਏ ਰਹੇ ਆ, ਜਦੋਂ ਨਹੀਂ ਸੂਤ ਆਈ ਸਾਡੇ ਤੇ ਨਸ਼ਾ ਡੇਗਤਾ ਲਿਆ ਕੇ ਪੰਜਾਬ 'ਚ।
ਕੀ ਲੱਗਦਾ ਹੁਣ ਤੁਸੀਂ ਜਿਹੜੀ ਕਮੇਟੀ ਅੱਜ ਤੁਸੀਂ ਬਣਾ ਰਹੇ ਹੋ, ਕੀ ਸਟੈਂਡ ਹੋਊਗਾ ਅੱਗੇ ਆਉਣ ਵਾਲੇ?
ਅਸੀਂ ਆਪਣੇ ਮੈਂਬਰਾਂ ਪਿੱਛੇ ਜਾਨ ਲਾ ਦਾਂਗੇ। ਅਸੀਂ ਇੱਕ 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 ਮੈਂਬਰ ਦੇ ਪਿੱਛੇ ਅਸੀਂ ਪਿੱਛੇ ਨਹੀਂ ਹਟਾਂਗੇ ਇਸ ਇਸ ਪਿੱਛੇ। ਸਾਡੇ ਇੰਨੇ ਕਹਿਣਾ ਜੀ।
ਸਾਹਿਬ ਸਿੰਘ, ਕੀ ਲੱਗਦਾ ਤੁਹਾਨੂੰ, ਤੁਸੀਂ ਵੀ ਕਿਸਾਨ ਜਥੇਬੰਦੀ ਵੱਲੋਂ ਇੱਥੇ ਆਏ ਜਾਏ ਹੋ, ਇੱਥੇ ਪਿੰਡ ਦੇ ਵਿੱਚ ਇਕੱਠ ਹੋਇਆ ਕਾਫੀ, ਕਿਸ ਤਰ੍ਹਾਂ ਦਾ ਲੱਗਦਾ ਮਾਹੌਲ? ਕਿਉਂਕਿ ਇੱਕ ਨੌਜਵਾਨ ਘਰ ਦੇ ਵਿੱਚੋਂ ਬੱਚਾ ਜਾਂਦਾ ਹੈ ਤਾਂ ਉਸ ਘਰ ਪਰਿਵਾਰ ਦਾ ਕਿਸ ਤਰ੍ਹਾਂ ਦੀ ਪੋਜੀਸ਼ਨ ਹੁੰਦੀ ਹੈ। ਅੱਜ ਸ਼ਾਇਦ ਤੁਸੀਂ ਇੱਥੇ ਪਹੁੰਚੇ ਹੋ ਤਾਂ ਤੁਹਾਨੂੰ ਵੀ ਸਾਹਮਣੇ ਨਜ਼ਰ ਆ ਰਿਹਾ।
ਹਰਭਜਨ ਜੀ, ਬੜੀ ਮੰਦਭਾਗੀ ਘਟਨਾ ਸਾਡੇ ਪਿੰਡ ਦੇ ਵਿੱਚ। ਇਹ ਪਹਿਲੀ ਘਟਨਾ ਨਹੀਂ, ਸਾਡੇ ਪਿੰਡ ਦੇ ਵਿੱਚ ਇਹ ਤੀਜੀ ਚੌਥੀ ਮੌਤ ਹੈ ਨਸ਼ਿਆਂ ਦੇ ਨਾਲ। ਪਹਿਲਾਂ ਚਲੋ ਲੋਕਾਚਾਰੀ ਕੋਈ ਸਾਹਮਣੇ ਨਹੀਂ ਆਉਂਦੀਆਂ ਗੱਲਾਂ, ਕਈ ਸ਼ਰਮ ਦੇ ਮਾਰੇ ਨਾਂ ਨਹੀਂ ਲੈਂਦੇ, ਪਰ ਹੋਈਆਂ ਨਸ਼ੇ ਦੇ ਨਾਲ ਵੀ ਨੇ ਦੋ ਤਿੰਨ ਮੌਤਾਂ ਪਹਿਲਾਂ। ਪਰ ਇਹ ਤਾਂ ਵੇਖੋ ਜਿਹੜੀ ਘਟਨਾ ਵਾਪਰੀ ਹੈ, ਜਿਹੜਾ ਸਰਕਾਰ ਨੇ ਇੱਕ ਡਰਾਮਾ ਰਚਿਆ ਹੋਇਆ ਯੁੱਧ ਨਸ਼ਿਆਂ ਵਿਰੁੱਧ, ਉਹਦਾ ਜਿਹੜਾ ਰਿਜ਼ਲਟ ਹੈ ਉਹ ਆ ਪਿੰਡਾਂ ਦੇ ਵਿੱਚ ਗਰਾਊਂਡ ਦੇ ਉੱਤੇ ਆਣ ਕੇ ਵੇਖਣ ਵੀ ਇਹ ਕਿੰਨਾ ਕੋਈ ਯੁੱਧ ਕਿੱਧਰ ਨੂੰ ਚੱਲ ਰਿਹਾ। ਸੁਣਨ 'ਚ ਆਇਆ ਵੀ ਪੰਜ ਦਸ ਮਿੰਟਾਂ ਦੇ ਵਿੱਚ ਮੁੰਡਾ ਇੱਥੋਂ ਘਰੋਂ ਗਿਆ ਔਰ ਪੰਜ ਦਸ ਮਿੰਟਾਂ ਦੇ ਵਿੱਚ ਨਸ਼ਾ ਲਿਆ ਕੇ ਅਤੇ ਇਹ ਜਿਹੜੀ ਵਾਰਦਾਤ ਹੈ ਉਹ ਵਾਪਰ ਗਈ ਹੈ। ਜ਼ਿਆਦਾ ਟਾਈਮ ਨਹੀਂ ਲੱਗਾ, ਇੱਥੇ ਪਿੰਡ ਦੇ ਕੋਲ ਉਹਦੀ ਧੌਣ ਦੇ ਵਿੱਚ ਹੀ ਸਰਿੰਜ ਰਹਿ ਗਈ ਹੈ। ਪਤਾ ਨਹੀਂ ਇਹ ਕੈਮੀਕਲ ਇੱਕ ਇਹੋ ਜਿਹਾ ਨਸ਼ਾ ਜਿਹੜਾ ਸਾਡੀਆਂ ਸਰਕਾਰਾਂ ਨੇ ਸਾਡੇ ਪਿੰਡਾਂ ਦੇ ਵਿੱਚ ਸਾਡੇ ਪੰਜਾਬ ਨੂੰ ਖਤਮ ਕਰਨ ਵਾਸਤੇ, ਸਾਡੀ ਜਿਹੜੀ ਜਨਰੇਸ਼ਨ ਹੈ, ਇਹ ਕੋਈ ਨਸ਼ਾ ਉਂਝ ਹੀ ਨਹੀਂ ਆ ਗਿਆ, ਇੱਕ ਇਹ ਬੜੀ ਸਾਜ਼ਿਸ਼ ਦੇ ਨਾਲ ਸਾਡੇ ਪੰਜਾਬ ਦੀ ਜਵਾਨੀ ਨੂੰ ਇਹਨਾਂ ਨੇ, ਕਿਉਂਕਿ ਸਾਡੇ ਨਾਲ ਸਾਰਾ ਕੁਛ ਕਰਕੇ ਵੇਖ ਲਿਆ ਪਹਿਲਾਂ, ਹੁਣ ਜਿਹੜਾ ਦੌਰ ਇਹਨਾਂ ਨੇ ਨਸ਼ਿਆਂ ਦਾ ਚਲਾਇਆ ਹੋਇਆ, ਸਾਡੀ ਜਿਹੜੀ ਐਜੂਕੇਸ਼ਨ ਹੈ ਉਹ ਵੀ ਸਰਕਾਰਾਂ ਨੇ ਖੋਹ ਕੇ ਵੇਖ ਲਈ। ਪਰ ਇਹ ਜਿਹੜੇ ਮਿਹਨਤੀ ਲੋਕ ਨੇ ਪੰਜਾਬੀ, ਇਹ ਆਪਣਾ ਜਿਹੜਾ ਤੋਰੀ ਫੁਲਕਾ ਉਹ ਮਿਹਨਤ ਦੇ ਨਾਲ ਚਲਾਉਂਦੇ ਨੇ, ਪਰ ਉਹ ਸਰਕਾਰਾਂ ਨੂੰ ਨਹੀਂ ਚੰਗਾ ਲੱਗਦਾ। ਇਹ ਛੋਟਾ ਪਰਿਵਾਰ ਸੀ, ਮਿਹਨਤ ਕਰਕੇ ਆਪਣਾ, ਦੋ ਬੱਚੇ ਸਨ ਹੰਸਰਾਜ ਦੇ, ਇਹ ਗੁਰਸੇਵਕ ਮੁੰਡਾ ਮਸਾਂ ਹੀ ਸੋਲਾਂ ਸਤਾਰਾਂ ਸਾਲ ਦੀ ਉਮਰ ਸੀ ਇਹਦੀ, ਔਰ ਇੱਕ ਇਹਦੇ ਨਾਲ ਹੋਰ ਮੁੰਡਾ ਸੀ ਸ਼ੋਰਗਰ ਬਰਾਦਰੀ ਚੋਂ, ਉਹਦਾ ਨਾਂ ਸੰਦੀਪ ਹੈ ਸ਼ਾਇਦ।
ਉਹਨੂੰ ਅਸੀਂ ਕੱਲ੍ਹ ਦਾ ਹੈਂਡਓਵਰ ਕਰਕੇ ਆਏ ਹਾਂ ਪੁਲਿਸ ਦੇ, ਔਰ ਅਜੇ ਤੱਕ ਉਹਨਾਂ ਨੇ ਕੋਈ ਉਹਦੀ ਪੈੜ ਨਹੀਂ ਦੱਬੀ, ਕੋਈ ਆਣ ਕੇ ਉਹਦੀ ਸਾਨੂੰ ਪੁੱਟ ਆਫ ਨਹੀਂ ਵੀ ਕੀ ਉਹਦੇ ਵਿੱਚੋਂ ਕੁਛ ਕੱਢਿਆ। ਕਿਉਂ ਕਿਉਂਕਿ ਜਿਹੜਾ ਪੰਜ ਦਸ ਮਿੰਟਾਂ ਦੇ ਵਿੱਚ ਨਸ਼ਾ ਲੈ ਕੇ ਆ ਗਿਆ, ਉਹ ਕੋਈ ਬਾਹਰੋਂ ਤਾਂ ਆਇਆ ਨਹੀਂ, ਜਾਂ ਤਾਂ ਕੋਈ ਬਾਹਰੋਂ ਬੰਦਾ ਦੇਣ ਆਇਆ ਜਾਂ ਇੱਥੋਂ ਪਿੰਡੋਂ ਉਹਨੇ ਲਿਆ, ਔਰ ਇੱਥੇ ਸਾਡੇ ਪਿੰਡ ਦੇ ਵਿੱਚ ਵਿਕਦਾ ਨਸ਼ਾ। ਵੇਖੋ, ਅਸੀਂ ਕੋਈ ਲੁਕਾ ਨਹੀਂ ਰੱਖਦੇ, ਸਾਡੇ ਪਿੰਡ ਦੇ ਵਿੱਚ ਨੇੜੇ ਇਹਦੇ ਇਹ ਪ੍ਰਸ਼ਾਸਨ ਨੂੰ ਵੀ ਪਤਾ ਔਰ ਸਾਨੂੰ ਵੀ ਪਤਾ ਹੈ। ਔਰ ਹੁਣ ਜਦੋਂ ਅੱਕ ਕੇ ਪ੍ਰਸ਼ਾਸਨ ਨਹੀਂ ਕੁਛ ਕਰ ਰਿਹਾ, ਅਸੀਂ ਕੱਲ੍ਹ ਸ਼ਾਮੀ ਪਿੰਡ ਦੇ ਵਿੱਚ ਇੱਥੇ ਇਕੱਠ ਕੀਤਾ ਸੀ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲੋਕਾਂ ਨੂੰ ਇਕੱਠੇ ਕਰਕੇ, ਲਾਮਬੰਦੀ ਕਰਕੇ ਪਿੰਡ ਦੇ ਵਿੱਚ ਆਪਣੇ ਪਿੰਡ ਨੂੰ ਬਚਾਇਆ ਜਾਏ। ਜਿਹੜੀ ਸਾਡੀ ਜਵਾਨੀ ਹੈ, ਜਿਹੜੇ ਬੱਚੇ ਨੇ ਇਸ ਰਾਹ 'ਤੇ ਪਏ ਨੇ, ਉਹਨਾਂ ਨੂੰ ਸਮਝਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਔਰ ਥੋੜ੍ਹੇ ਦਿਨਾਂ ਦਾ ਟਾਈਮ ਦੇ ਕੇ, ਪੰਜ ਦਸ ਦਿਨਾਂ ਦਾ, ਅਸੀਂ ਸਖਤੀ ਦੇ ਨਾਲ ਪੇਸ਼ ਆਵਾਂਗੇ। ਜਿਹੜਾ ਕੋਈ ਬਾਹਰੋਂ ਬੰਦਾ ਆਉਂਦਾ, ਉਹਦੇ 'ਤੇ ਵੀ ਕਾਰਵਾਈ ਕਰਾਂਗੇ। ਅਸੀਂ ਤੁਹਾਡੇ ਮੀਡੀਆ ਰਾਹੀਂ ਵੀ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਤਾਲ ਦੇ ਵਿੱਚ ਜੇ ਕੋਈ ਬਾਹਰੋਂ ਬੰਦਾ ਆਣ ਕੇ ਇਹ ਚੀਜ਼ ਸਪਲਾਈ ਕਰਦਾ, ਉਹ ਕਿਰਪਾ ਕਰਕੇ ਮਿਹਰਬਾਨੀ ਕਰੇ। ਸਾਡਾ ਬਹੁਤ ਨੁਕਸਾਨ ਹੋ ਚੁੱਕਿਆ, ਅਸੀਂ ਅੱਕ ਕੇ ਇਹ ਕਦਮ ਰਾਹ 'ਤੇ ਤੁਰੇ ਹਾਂ। ਅਸੀਂ ਪਿੰਡ ਦੇ ਵਿੱਚ ਨਸ਼ਾ ਜਿਹੜਾ ਉਹ ਕਿਸੇ ਕੀਮਤ 'ਤੇ, ਇਹ ਜਿਹੜੇ ਕੈਮੀਕਲ ਨਸ਼ੇ ਨੇ, ਇਹ ਨਹੀਂ ਵਿਕਣ ਦੇਣੇ। ਅਸੀਂ ਆਪਣੇ ਜਵਾਨ ਪੁੱਤਰ ਆਪਣੇ ਮੋਢਿਆਂ ਦੇ ਉੱਤੇ ਚੁੱਕ ਕੇ, ਸਾਡੇ ਵਿੱਚ ਇੰਨੀ ਹਿੰਮਤ ਨਹੀਂ ਕਿ ਅਸੀਂ ਉਹਨਾਂ ਦਾ ਵਜ਼ਨ ਆਪਣੇ ਮੋਢਿਆਂ 'ਤੇ ਚੁੱਕ ਸਕੀਏ। ਇਹ ਜਿਹੜੀ ਅੱਗ ਆ, ਅਸੀਂ ਇਹਨੂੰ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਸਾਰਾ ਨਗਰ ਇਹਦੇ ਤੋਂ ਤਰਾਸ ਤਰਾਸ ਕਰ ਰਿਹਾ ਇਸ ਮੌਤ ਤੋਂ, ਔਰ ਅਸੀਂ ਇਸ ਪਰਿਵਾਰ ਦੇ ਨਾਲ ਹਾਂ। ਹੁਣ ਵੀ ਅਸੀਂ ਦੁਬਾਰਾ ਪ੍ਰਸ਼ਾਸਨ ਦੇ ਕੋਲ ਜਾ ਰਹੇ ਹਾਂ ਥਾਣੇ, ਉੱਥੇ ਮਿਲਦੇ ਹਾਂ ਜਾ ਕੇ ਵੀ ਕੀ ਕੁਛ ਉਹਨਾਂ ਨੇ ਕੀਤਾ ਕੀ ਨਹੀਂ। ਅਸੀਂ ਇਹਦੀ ਪੂਰੀ ਪੈੜ ਦੱਬਣ ਦੀ ਕੋਸ਼ਿਸ਼ ਕਰਾਂਗੇ।
ਇਹ ਇੱਕ ਪਿੰਡ ਦੇ ਵਿੱਚ ਜਿਹੜੀ ਕਿ ਨੌਜਵਾਨ ਦੀ ਡੈਥ ਹੋਈ ਆ, ਉਸ ਕਰਕੇ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਅ, ਰੋਸ ਦਾ ਮਾਹੌਲ ਵੀ ਦੇਖਣ ਨੂੰ ਮਿਲ ਰਿਹਾ ਹੈ ਔਰ ਇੱਕ ਨਮੋਸ਼ੀ ਵੀ ਛਾਈ ਜਾ ਰਹੀ ਹੈ, ਜਿਹੜੀ ਕਿ ਪਿੰਡ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਵੀ ਦੇਖਣ ਨੂੰ ਮਿਲ ਰਿਹਾ ਹੈ। ਕਿਸ ਤਰ੍ਹਾਂ ਸਿਕੰਦਰ ਜੀ, ਨੌਜਵਾਨਾਂ ਦੇ ਵਿੱਚ ਅੱਜ ਦੇ ਇਹ ਹਾਲਾਤ ਨੂੰ ਦੇਖ ਕੇ ਕਿਸ ਤਰ੍ਹਾਂ ਲੱਗ ਰਿਹਾ?
ਪਹਿਲਾਂ ਤਾਂ ਜੀ ਤੁਹਾਡਾ ਬੜਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਦੁੱਖ ਦੀ ਘੜੀ ਵਿੱਚ ਸਾਡੇ ਇੱਥੇ ਗੱਲਬਾਤ ਸੁਣਨ ਲਈ ਆਏ ਹੋ। ਬੜੀ ਦੁਖਦਾਈ ਖਬਰ ਹੈ ਜੀ, ਜੋ ਸਾਨੂੰ ਸਾਡਾ ਭਰਾ ਸੀ, ਨੌਜਵਾਨ ਮੁੰਡਾ ਸੀ ਜੀ, ਆਉਣ ਵਾਲਾ ਫਿਊਚਰ ਸੀ। ਅਤੇ ਨਸ਼ਾ ਹੁਣ ਮੈਂ ਕੀ ਗੱਲ ਕਰਾਂ, ਸਾਡੇ ਪ੍ਰਧਾਨ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ, ਹੋ ਸਕਦਾ ਤੁਹਾਨੂੰ ਪੰਪ ਤੋਂ ਤੇਲ ਲਿਆਉਣ ਲੱਗੇ ਸਮਾਂ ਲੱਗੇ, ਪਰ ਨਸ਼ੇ ਲੈਣ ਲੱਗੀ ਸਮਾਂ ਨਹੀਂ ਲੱਗੇਗਾ। ਸਰਕਾਰਾਂ ਦੇ ਇਹ ਮੈਂ ਕਹਿੰਦਾ ਕੋਈ ਮਰਜ਼ੀ ਸਰਕਾਰ ਹੋਵੇ ਜੀ, ਪਰ ਇਹ ਜਿਹੜੇ ਫੋਕੇ ਦਾਅਵੇ ਨੇ, ਜਿਹੜਾ ਆਪਾਂ ਮੀਡੀਆ ਸੋਸ਼ਲ ਮੀਡੀਆ 'ਤੇ ਵੇਖਣੇ ਪਿਆ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਵੇਖੋ, ਧੀ ਪੁੱਤਰ ਤੇ ਉਹਨਾਂ ਦੇ ਵੀ ਹੈਗੇ ਨੇ ਯਾਰ। ਇੰਨਾ ਇੰਨਾ ਸੌਖਾ ਸਸਤਾ ਨਸ਼ਾ ਕਰ ਦਿੱਤਾ, ਇੰਨਾ ਈਜ਼ੀਲੀ ਕਰ ਦਿੱਤਾ ਵੀ ਮਤਲਬ ਪੰਜ ਚਾਰ ਮਿੰਟ ਦੇ ਵਿੱਚ ਨਸ਼ਾ ਮਿਲ ਜਾਂਦਾ ਜੀ। ਹੁਣ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਇਹ ਨਸ਼ਾ ਕਿਸੇ ਮਤਲਬ ਸਮਾਣੇ ਤੋਂ ਆ ਗਿਆ ਜਾਂ ਕਿਤੋਂ ਹੋਰ ਆ ਗਿਆ, ਇਹ ਆਇਆ ਤਾਂ ਸਾਡੇ ਪਿੰਡੋਂ ਹੀ ਹੈ ਨਾ। ਜੇ ਅਸੀਂ ਮੁੰਡੇ ਫੜਨੇ ਆ, ਮੰਨ ਲਓ ਜਿਹੜੇ ਪੀਣ ਵਾਲੇ, ਉਹਨਾਂ ਪੀਣ ਵਾਲੇ ਤਾਂ ਠੀਕ ਹੈ, ਉਹ ਉਹਨਾਂ ਵਿਚਾਰਿਆਂ ਨੂੰ ਪਤਾ ਨਹੀਂ ਕੋਈ ਦੋ ਚਾਰ ਸੌ ਲਿਆ ਲੈ ਲਿਆ, ਪਰ ਵੇਚਦਾ ਵੀ ਤਾਂ ਪਿਆ ਨਾ ਜੀ ਕੋਈ। ਇੱਥੇ ਸਾਡੇ ਪ- ਪਿੰਡ 'ਚ ਕੋਈ ਵੇਚਦਾ ਪਿਆ, ਅੱਗੋਂ ਉਹਨੂੰ ਕੋਈ ਸਪਲਾਈ ਕਰਦਾ ਪਿਆ। ਸਰਕਾਰ ਕਿਵੇਂ ਕਹਿੰਦੀ ਪਈ ਏ ਵੀ ਨ- ਯੁੱਧ ਨਸ਼ਿਆਂ ਵਿਰੁੱਧ? ਕਿਹੜਾ ਯੁੱਧ ਇੱਥੇ ਕਰਦੀ ਪਈ ਏ? ਇੱਥੇ ਤਾਂ ਸਾਡੇ ਜਵਾਨ ਮੁੰਡੇ ਮਰਦੇ ਪਏ ਨੇ।
ਸਰਕਾਰ ਨੂੰ ਮੇਰੀ ਬੇਨਤੀ ਏ ਵੀ ਤੁਸੀਂ ਠੀਕ ਹੈ, ਤੁਹਾਡੇ ਵੀ ਧੀ ਪੁੱਤਰ ਨੇ, ਪਰ ਐਡਾ ਕਹਿਰ ਤੁਸੀਂ ਨਾ ਕਰੋ। ਤੁਹਾਨੂੰ ਇਹ ਚੀਜ਼ ਸੋਚਣੀ, ਸੋਚ ਬੜੀ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ ਕਿ ਇਹ ਜਿਹੜਾ ਨਸ਼ਾ ਹੈ ਇਹ ਕਿਸੇ ਦਾ ਸੱਕਾ ਨਹੀਂ ਹੈਗਾ। ਅੱਜ ਜੇ ਹੰਸਰਾਜ ਉਰਾਂ ਦੇ ਇਹਨਾਂ ਦੇ ਘਰ ਆਇਆ ਤੇ ਕੱਲ੍ਹ ਨੂੰ ਇਹ ਕਿਸੇ ਮਰਜ਼ੀ ਦੇ ਘਰ ਜਾ ਸਕਦਾ ਹੈ। ਸਾਡੇ ਲਈ ਬੜੀ ਦੁਖਦਾਈ ਖਬਰ ਹੈ ਜੀ, ਬਹੁਤ ਮਾੜੀ ਖਬਰ ਹੈ। ਸਾਡੇ ਪਿੰਡ ਦੇ ਵਿੱਚ ਇਦੋਂ ਮਾੜੀ ਖਬਰ ਕੁਛ ਹੋ ਨਹੀਂ ਸਕਦੀ ਕਿ ਇੱਕ ਨੌਜਵਾਨ ਮੁੰਡਾ, ਉੱਨੀ ਵੀਹ ਸਾਲ ਦਾ ਮੁੰਡਾ, ਹਲੇ ਉਹਦਾ ਜਿੰਦਾ ਫਿਊਚਰ ਸ਼ੁਰੂ ਹੋਣਾ ਸੀ, ਉਹਦੇ ਨਾਲ ਇਹ ਘਟਨਾ ਹੋਈ ਹੈ ਜੀ।
ਬਹੁਤ ਹੀ ਇੱਕ ਪਿੰਡ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਦੇਖਣ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਜੇਕਰ ਨਸ਼ੇ ਨਾਲ ਮੌਤਾਂ ਹੁੰਦੀਆਂ ਹੈ ਤਾਂ ਉਹਨਾਂ ਦਾ ਤਾਂ ਰੱਬ ਹੀ ਰਾਖਾ ਹੈ, ਕਿਉਂਕਿ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਛਾਇਆ ਹੋਇਆ ਹੈ ਔਰ ਪਿੰਡ ਦਾ ਇਕੱਠ ਜਿਹੜਾ ਕਿ ਇਸ ਵਕਤ ਤਰਾਹ ਤਰਾਹ ਕਰ ਰਿਹਾ ਹੈ। ਕੀ ਲੱਗ ਰਿਹਾ ਤੁਹਾਨੂੰ ਇੱਥੇ ਜਿਹੜਾ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਮੌਤ ਹੋਈ ਆ ਔਰ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੇ ਕਦਮ ਚੁੱਕਣੇ ਚਾਹੀਦੇ ਆ?
ਅ, ਪਿੰਡ ਦਤਾਲ ਦੇ ਵਿੱਚ ਨੌਜਵਾਨ ਸਾਥੀ ਜਿਹੜੀ ਮੌਤ ਹੋਈ ਹੈ, ਪਿੰਡ ਦੇ ਲਈ ਬੜੀ ਦੁਖਦਾਈ ਖਬਰ ਹੈ, ਜਿਸ ਦੇ ਲਈ ਸਾਰੇ ਪਿੰਡ 'ਚ ਮਨੋਸ਼ੀ ਛਾਈ ਹੋਈ ਹੈ। ਉਸ ਦੇ ਅਕੋਰਡਿੰਗ ਅੱਜ ਸਾਡੀ ਸਾਰੀ ਪੰਚਾਇਤ, ਸਰਪੰਚ ਸਾਹਿਬਾਨ, ਨੰਬਰਦਾਰ ਸਾਹਿਬਾਨ ਅਤੇ ਕਿਸਾਨ ਆਗੂ ਸਾਰੇ ਇਕੱਠੇ ਹੋ ਕੇ ਅੱਜ ਜੋ ਪਿੰਡ ਦੀ ਅਸੀਂ ਰਾਏ ਮਸ਼ਵਰਾ ਕਰਕੇ ਵੀ ਜਿਹੜਾ ਬੱਚਾ ਇਹ ਜਿਹੜੀ ਮੌਤ ਹੋਈ ਹੈ, ਇਹ ਸਮਾਜ ਦੇ ਲਈ ਬੜੀ ਫਿਕਰਮੰਦ ਹੈ। ਅੱਜ ਇਹ ਹੰਸਰਾਜ ਦਾ ਬੇਟਾ ਗਿਆ, ਕੱਲ੍ਹ ਨੂੰ ਸਾਡੇ ਘਰਾਂ ਤੱਕ ਵੀ ਇਹ ਜੋ ਨਸ਼ੇ ਦੀ ਜਿਹੜੀ ਇਹ ਚੱਲ ਰਹੀ ਹੈ ਦਰਿਆ, ਇਹ ਕਿਸੇ ਦੇ ਘਰ ਨੂੰ ਵੀ ਉਜਾੜ ਸਕਦੀ ਹੈ। ਤਾਂ ਜੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜੋ ਇਹ ਸਾਡੇ ਦਤਾਲ ਪਿੰਡ ਦੇ ਵਿੱਚ ਹੁਣ ਤੱਕ ਤਿੰਨ ਚਾਰ ਮੌਤਾਂ ਤਕਰੀਬਨ ਹੋ ਚੁੱਕੀਆਂ ਨੇ, ਸੁਣਨ ਦੇ ਵਿੱਚ ਆਇਆ ਵੀ ਇਹਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਜਿਹੜਾ ਵੀ ਪਿੰਡ 'ਚ ਨਸ਼ਾ ਵੇਚਦਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਜਿੱਥੋਂ ਵੀ ਇਹ ਮਿਲਦਾ ਹੋਵੇ, ਜਿਹੜਾ ਨੌਜਵਾਨ ਸਾਥੀ ਦੀ ਡੈਥ ਹੋਈ ਹੈ ਉਹਨੂੰ ਲੈ ਜਿਹੜਾ ਬੱਚਾ ਲੈ ਕੇ ਗਿਆ ਉਹ ਪੁਲਿਸ ਦੇ ਹਵਾਲੇ ਹੈ ਅਤੇ ਉਸ ਦੇ ਸਖਤ ਉਹਦੇ ਕਾਰਵਾਈ ਕਰਦੇ ਹੋਏ ਜਿਹੜਾ ਲੱਭ ਕੇ ਜੋ ਇਹ ਵੱਡੇ ਮਗਰਮੱਛ ਨੇ ਉਹਨਾਂ ਨੂੰ ਹੱਥ ਪਾਇਆ ਜਾਵੇ ਅਤੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਧੰਨਵਾਦ।
ਕਿਉਂਕਿ ਸਾਰੇ ਪਿੰਡ ਦੇ ਵਿੱਚ ਇਹੀ ਕਹਿਣਾ ਹੈ ਕਿ ਜਿੱਥੇ ਤਰਾਹ ਤਰਾਹ ਕਰ ਰਿਹਾ ਸਾਰਾ ਪਿੰਡ, ਪਿੰਡ ਦੇ ਵਿੱਚ ਜਿਹੜਾ ਨਸ਼ਾ ਵਿਕਦਾ ਹੈ, ਕਿਉਂਕਿ ਵੱਡੇ ਸੌਦਾਗਰਾਂ ਨੂੰ ਹੀ ਫੜਿਆ ਜਾਵੇ। ਜਿੱਥੇ ਨੌਜਵਾਨ ਪੀੜ੍ਹੀ ਨੂੰ ਇਹ ਇੱਕ ਲੱਤ ਲੱਗ ਗਈ ਹੈ ਔਰ ਜਿੱਥੇ ਨੌਜਵਾਨ ਮਰ ਰਹੇ ਹਨ, ਉੱਥੇ ਪਿੰਡ ਦੇ ਵਿੱਚ ਉਹਨਾਂ ਦੇ ਜਿਹੜੇ ਬਜ਼ੁਰਗ ਮਾਤਾ ਪਿਤਾ ਦਾ ਹਾਲ ਅੱਜ ਦੇਖਣ ਵਾਲਾ ਹੈ ਕਿ ਕਿਸ ਤਰ੍ਹਾਂ ਉਹਨਾਂ ਦੇ ਦਿਲ ਦੇ ਉੱਤੇ ਬੀਤ ਰਹੀ ਆ। ਪਰ ਇਹ ਸਰਕਾਰਾਂ ਨੂੰ ਇਹ ਮੁੱਦੇ 'ਤੇ ਗੰਭੀਰਤਾ।